ਹਾਏ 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 ਹਾਏ। Punbus P R T C ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab Punbus P R T C container worker union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਾਹਿਬ ਟਰਾਂਸਪੋਰਟ ਮੁਰਦਾਬਾਦ, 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 ਜਿੰਦਾਬਾਦ। ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਹਾਏ ਹਾਏ ਹਾਏ। ਸਭ ਕੇ ਪਿੱਟੋ ਹਾਏ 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 ਹਾਏ। ਜ਼ੋਰ ਪਿੱਟੋ ਹਾਏ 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 ਹਾਏ। ਮੰਗਾਂ ਮੰਨੇ ਹਾਏ ਹਾਏ। ਹੈਡਾਬੀ ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੈਡਾਬੀ ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ।
ਅੱਜ ਭਾਜੀ ਤੁਸੀਂ ਪ੍ਰੋਟੈਸਟ ਵਗੈਰਾ ਕੀਤਾ ਹੈਗਾ, ਸਰਕਾਰ ਨਾਲ ਕਿਹੜੀ ਮੰਗਾਂ ਹੈਗੀਆਂ ਤੇ ਰੂਪ ਧਰਨਾ ਧਰਨੇ ਦੇ ਰੂਪ ਹੈਗਾ ਕੀ ਰਹਿਣ ਲੈ ਕੇ?
ਬਿਲਕੁਲ ਜੀ, ਸਾਡੀਆਂ ਮੇਨ ਜੈਨੂਅਨ ਮੰਗਾਂ ਮਤਲਬ ਤੌਰ ਤੇ ਚੱਕਾ ਜਾਮ ਹੋਏਗਾ। ਜੇ ਸਰਕਾਰ ਨੇ ਕੋਈ ਸਾਡੀ ਮੰਗ ਨਾ ਮੰਨੀ, ਹੋ ਸਕਦਾ ਮ, ਹੜਤਾਲ ਸਾਡੀ ਅਣਮਿੱਥੇ ਸਮੇਂ ਤੱਕ ਵੀ ਚੱਲ ਜੇ।
ਸਰਕਾਰ ਦੀ ਜੋ ਮਨਸ਼ਾ ਕੀ ਲੱਗਦੀ ਜਿਹੜੀ ਆਪਣੇ ਤੁਸੀਂ ਕਿਹਾ ਸੀ ਕਿ ਮੰਨ- ਅਹ ਮੰਗਾਂ ਜਿਹੜੇ ਮੰਨ ਲਈ ਗਈਆਂ ਸੀ ਪਰ ਹਾਲੇ ਤੱਕ ਲਾਗੂ ਨਹੀਂ ਹੋ ਰਹੇ, ਕੀ ਆਪਣੇ ਕਿੱਥੇ ਗੈਪ ਆ ਰਿਹਾ?
ਬਿਲਕੁਲ ਜੀ, ਵਾਰ-ਵਾਰ ਮੀਟਿੰਗਾਂ ਕਰਨ ਦੇ ਨਾਲ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਲੈਂਦੀ ਆ ਔਰ ਜਿਹੜੀ ਸਾਡੀ ਮੈਨੇਜਮੈਂਟ ਆ ਉਹ ਲਾਗੂ ਕਰਨ ਤੋਂ ਆਨਾਕਾਨੀ ਕਰਦੀ। ਪਤਾ ਨਹੀਂ ਇਹਦੇ ਵਿੱਚ ਕੀ ਕਾਰਨ ਆ ਔਰ ਸਰਕਾਰ ਦਾ ਦਬਦਬਾ ਨਹੀਂ ਹੈਗਾ ਜਾਂ ਸਰਕਾਰ ਦਾ ਕਹਿਣਾ ਨਹੀਂ ਅਫਸਰ ਮੰਨਦੇ, ਕੀ ਚੱਕਰ ਆ, ਕੀ ਚੱਕਰ ਨਹੀਂ।
ਸਰਕਾਰ ਤਾਂ ਕਹੇਗੀ ਆਪਣੇ ਅਸੀਂ ਤਾਂ ਮੰਗ ਲੈਂਦੇ, ਤੁਹਾਡੇ ਮੈਨੇਜਮੈਂਟ ਜਾਂ ਫਿਰ ਕਿਤੇ ਨਾ ਕਿਤੇ ਉਹੀ ਆਪਣੀ ਆਨਾਕਾਨੀ ਕਰ ਰਹੀ ਹੈ ਸਾਡਾ।
ਬਿਲਕੁਲ ਜੀ, ਜਿਹੜੀ ਹੁਣ ਮੈਨੇਜਮੈਂਟ ਆ ਉਹ ਸਰਕਾਰ ਦੇ ਅੰਡਰ ਆ, ਕਿਉਂਕਿ ਮੈਨੇਜਮੈਂਟ ਸਰਕਾਰ ਦੇ ਅੰਡਰ ਕਰਦੀ। ਜਦੋਂ ਸਰਕਾਰ ਮੈਨੇਜਮੈਂਟ ਨੂੰ ਕਹੇਗੀ, ਮੈਨੇਜਮੈਂਟ ਦੀ ਕੀ ਮਜਾਲ ਆ ਸਾਡੀਆਂ ਮੰਗਾਂ ਮੰਗਾਂ ਨਾ ਲਾਗੂ ਕਰਨਾ, ਕਿਉਂਕਿ ਇਹਦੇ ਵਿੱਚ ਘਾਟ ਆ ਤੇ ਘਾਟ ਸਰਕਾਰ ਦੀ ਆ, ਕਿਉਂਕਿ ਸਰਕਾਰ ਦਾ ਅਫਸਰਸ਼ਾਹੀ ਤੇ ਦਬਦਬਾ ਨਹੀਂ ਹੈਗਾ ਔਰ ਅਫਸਰਸ਼ਾਹੀ ਸਰਕਾਰ ਦੇ ਕਹਿਣ ਤੇ ਕੰਮ ਨਹੀਂ ਕਰ ਰਹੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਅਠਾਈ ਦਾ ਹੈਗਾ।
ਅਸੀਂ ਬਾਰ-ਬਾਰ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਔਰ ਆਪਣੀ ਅਫਸਰਸ਼ਾਹੀ ਨਾਲ ਰਾਬਤਾ ਬਣਾਓ ਔਰ ਰਾਬਤਾ ਬਣਾ ਕੇ ਉਹ ਜਿੰਨੇ ਵੀ ਮਹਿਕਮੇ ਦੇ ਵਿੱਚ ਅਫਸਰਸ਼ਾਹੀ ਆ ਉਹਨਾਂ ਨੂੰ ਤਾੜਨਾ ਕੀਤੀ ਜਾਵੇ, ਜਿਹੜੀਆਂ ਜੈਨੂਅਨ ਮੰਗਾਂ ਜੋ ਮਸਲੇ ਹੁੰਦੇ ਆ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ।
ਹਾਏ ਹਾਏ ਹਾਏ। Punbus P R T C ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab Punbus P R T C container worker union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ। ਸੈਕਟਰ ਸਾਹਿਬ ਟਰਾਂਸਪੋਰਟ ਮੁਰਦਾਬਾਦ, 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 ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਹਾਏ ਹਾਏ ਹਾਏ। ਸਭ ਕੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਜ਼ੋਰ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਮੰਗਾਂ ਮੰਨਦੇ ਹਾਏ ਹਾਏ। ਹੈਡ ਆਫਿਸ ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੈਡ ਆਫਿਸ ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ।
ਅੱਜ ਭਾਜੀ ਤੁਸੀਂ ਪ੍ਰੋਟੈਸਟ ਵਗੈਰਾ ਕੀਤਾ ਹੈਗਾ, ਸਰਕਾਰ ਨਾਲ ਕਿਹੜੀ ਮੰਗਾਂ ਹੈਗੀਆਂ ਤੇ ਰੂਪ ਰੇ- ਧਰਨਾ ਧਰਨੇ ਦੇ ਰੂਪ ਹੈਗਾ ਕੀ ਰਹਿਣ ਲੈ ਕੇ?
ਬਿਲਕੁਲ ਜੀ, ਸਾਡੀਆਂ ਮੇਨ ਜੈਨੂਅਨ ਮੰਗਾਂ, ਸਾਡੇ ਜਿੰਨੇ ਕੰਟਰੈਕਟ ਵਾਲੇ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣ ਔਰ ਜਿੰਨੇ ਆਊਟਸੋਰਸ ਵਾਲੇ ਮਾਲ- ਮੁਲਾਜ਼ਮ ਆ ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਵੇ ਔਰ ਜਿੰਨੇ ਸਾਡੇ ਛੋਟੀਆਂ-ਛੋਟੀਆਂ ਰਿਪੋਰਟਾਂ ਕਰਕੇ ਬੰਦੇ ਇਹਨਾਂ ਨੇ ਸਸਪੈਂਡ ਕੀਤੇ ਆ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਛੱਬੀ ਤਰੀਕ ਨੂੰ ਟਰੈਕਟਰ ਸਟੇਟ ਟਰਾਂਸਪੋਰਟ ਦਾ ਘਿਰਾਓ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਸਾਡੀ ਸੱਤ, ਅੱਠ, ਨੌਂ ਤਰੀਕ ਦੀ ਹੜਤਾਲ ਆ, ਮੁਕੰਮਲ ਤੌਰ ਤੇ ਚੱਕਾ ਜਾਮ ਹੋਏਗਾ। ਜੇ ਸਰਕਾਰ ਨੇ ਕੋਈ ਸਾਡੀ ਮੰਗ ਨਾ ਮੰਨੀ, ਹੋ ਸਕਦਾ ਮ, ਹੜਤਾਲ ਸਾਡੀ ਅਣਮਿੱਥੇ ਸਮੇਂ ਤੱਕ ਵੀ ਚੱਲ ਜੇ।
ਸਰਕਾਰ ਦੀ ਜੋ ਸਰਕਾਰ ਦੀ ਜੋ ਮਨਸ਼ਾ ਕੀ ਲੱਗਦੀ ਜਿਹੜੀ ਆਪਣੇ ਤੁਸੀਂ ਕਿਹਾ ਸੀ ਕਿ ਮੰਨ- ਅਹ ਮੰਗਾਂ ਜਿਹੜੇ ਮੰਨ ਲਈ ਗਈਆਂ ਸੀ ਪਰ ਹਾਲੇ ਤੱਕ ਲਾਗੂ ਨਹੀਂ ਹੋ ਰਹੇ, ਕੀ ਆਪਣੇ ਕਿੱਥੇ ਗੈਪ ਆ ਰਿਹਾ?
ਬਿਲਕੁਲ ਜੀ, ਵਾਰ-ਵਾਰ ਮੀਟਿੰਗਾਂ ਕਰਨ ਦੇ ਨਾਲ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਲੈਂਦੀ ਆ ਔਰ ਜਿਹੜੀ ਸਾਡੀ ਮੈਨੇਜਮੈਂਟ ਆ ਉਹ ਲਾਗੂ ਕਰਨ ਤੋਂ ਆਨਾਕਾਨੀ ਕਰਦੀ। ਪਤਾ ਨਹੀਂ ਇਹਦੇ ਵਿੱਚ ਕੀ ਕਾਰਨ ਆ ਔਰ ਸਰਕਾਰ ਦਾ ਦਬਦਬਾ ਨਹੀਂ ਹੈਗਾ ਜਾਂ ਸਰਕਾਰ ਦਾ ਕਹਿਣਾ ਨਹੀਂ ਅਫਸਰ ਮੰਨਦੇ, ਕੀ ਚੱਕਰ ਆ, ਕੀ ਚੱਕਰ ਨਹੀਂ।
ਸਰਕਾਰ ਤਾਂ ਕਹੇਗੀ ਆਪਣੇ ਅਸੀਂ ਤਾਂ ਮੰਗ ਲਈ ਤੇ ਤੁਹਾਡੇ ਮੈਨੇਜਮੈਂਟ ਜਾਂ ਫਿਰ ਕਿਤੇ ਨਾ ਕਿਤੇ ਉਹੀ ਆਪਣੀ ਗਾਣਾ ਗਾਣੀ ਕਰ ਰਹੀ ਹੈ ਸਾਡਾ ਕੋਈ ਰੋਲ ਨਹੀਂ।
ਬਿਲਕੁਲ ਜੀ, ਜਿਹੜੀ ਹੁਣ ਮੈਨੇਜਮੈਂਟ ਆ ਉਹ ਸਰਕਾਰ ਦੇ ਅੰਡਰ ਆ, ਕਿਉਂਕਿ ਮੈਨੇਜਮੈਂਟ ਸਰਕਾਰ ਦੇ ਅੰਡਰ ਕਰਦੀ। ਜਦੋਂ ਕਹੇ ਕਿ ਮੈਨੇਜਮੈਂਟ ਦੀ ਕੀ ਮਜਾਲ ਆ ਸਾਡੀਆਂ ਮੰਗਾਂ ਮੰਗਾਂ ਨਾ ਲਾਗੂ ਕਰਨਾ, ਕਿਉਂਕਿ ਇਹਦੇ ਵਿੱਚ ਘਾਟ ਆ ਤੇ ਘਾਟ ਸਰਕਾਰ ਦੀ ਆ, ਕਿਉਂਕਿ ਸਰਕਾਰ ਦਾ ਅਫਸਰਸ਼ਾਹੀ ਤੇ ਦਬਦਬਾ ਨਹੀਂ ਹੈਗਾ ਔਰ ਅਫਸਰਸ਼ਾਹੀ ਸਰਕਾਰ ਦੇ ਕਹਿਣ ਤੇ ਕੰਮ ਨਹੀਂ ਕਰ ਰਹੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਅਠਾਈ ਦਾ ਹੈਗਾ
ਅਸੀਂ ਬਾਰ-ਬਾਰ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਔਰ ਆਪਣੀ ਅਫਸਰਸ਼ਾਹੀ ਨਾਲ ਰਾਬਤਾ ਬਣਾਓ ਔਰ ਰਾਬਤਾ ਬਣਾ ਕੇ ਉਹ ਜਿੰਨੇ ਵੀ ਮਹਿਕਮੇ ਦੇ ਵਿੱਚ ਅਫਸਰਸ਼ਾਹੀ ਆ ਉਹਨਾਂ ਨੂੰ ਤਾੜਨਾ ਕੀਤੀ ਜਾਵੇ, ਜਿਹੜੀਆਂ ਜੈਨੂਅਨ ਮੰਗਾਂ ਜੋ ਮਸਲੇ ਹੁੰਦੇ ਆ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ।
ਹਾਏ ਹਾਏ ਹਾਏ। ਕਾਮਾ ਪੀਆਰਟੀਸੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab Punbus P R T C container worker union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਕਟਰ ਸਾਹਿਬ ਟਰਾਂਸਪੋਰਟ ਮੁਰਦਾਬਾਦ, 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 ਜਿੰਦਾਬਾਦ। ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਹਾਏ ਹਾਏ ਹਾਏ। ਸਭ ਕੇ ਪਿੱਟੋ ਹਾਏ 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 ਹਾਏ। ਚੋਰ ਪਿੱਟੋ ਹਾਏ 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 ਹਾਏ। ਮੰਗਾਂ ਮੰਗਦੇ ਹਾਏ ਹਾਏ। ਹੈਡਾਬੀ ਪੁਲਿਸ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੈਡਾਬੀ ਪੁਲਿਸ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ।
ਅੱਜ ਭਾਜੀ ਤੁਸੀਂ ਪ੍ਰੋਟੈਸਟ ਵਗੈਰਾ ਕੀਤਾ ਹੈਗਾ, ਸਰਕਾਰ ਨਾਲ ਕਿਹੜੀ ਮੰਗਾਂ ਹੈਗੀਆਂ ਤੇ ਰੂਪ ਰੇ- ਧਰਨਾ ਧਰਨੇ ਦੇ ਰੂਪ ਹੈਗਾ ਕੀ ਰਹਿਣ ਲੈ ਕੇ?
ਬਿਲਕੁਲ ਜੀ, ਸਾਡੀਆਂ ਮੇਨ ਜੈਨੂਅਨ ਮੰਗਾਂ, ਸਾਡੇ ਜਿੰਨੇ ਕੰਟਰੈਕਟ ਵਾਲੇ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣ ਔਰ ਜਿੰਨੇ ਆਊਟਸੋਰਸ ਵਾਲੇ ਮੁ- ਮੁਲਾਜ਼ਮ ਆ ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਵੇ ਔਰ ਜਿੰਨੇ ਸਾਡੇ ਛੋਟੀਆਂ ਛੋਟੀਆਂ ਰਿਪੋਰਟਾਂ ਕਰਕੇ ਬੰਦੇ ਇਹਨਾਂ ਨੇ ਸਸਪੈਂਡ ਕੀਤੇ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਛੱਬੀ ਤਰੀਕ ਨੂੰ ਟਰੈਕਟਰ ਸਟੇਟ ਟਰਾਂਸਪੋਰਟ ਦਾ ਘਿਰਾਓ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਸਾਡੀ ਸੱਤ, ਅੱਠ, ਨੌਂ ਤਰੀਕ ਦੀ ਹੜਤਾਲ ਆ, ਮੁਕੰਮਲ ਤੌਰ ਤੇ ਚੱਕਾ ਜਾਮ ਹੋਏਗਾ। ਜੇ ਸਰਕਾਰ ਨੇ ਕੋਈ ਸਾਡੀ ਮੰਗ ਨਾ ਮੰਨੀ, ਹੋ ਸਕਦਾ ਮ, ਹੜਤਾਲ ਸਾਡੀ ਅਣਮਿੱਥੇ ਸਮੇਂ ਤੱਕ ਵੀ ਚੱਲ ਜੇ।
ਸਰਕਾਰ ਦੀ ਜੋ ਮਨਸ਼ਾ ਕੀ ਲੱਗਦੀ ਜਿਹੜੀ ਆਪਣੇ ਤੁਸੀਂ ਕਿਹਾ ਸੀ ਕਿ ਮੰਨ- ਅਹ ਮੰਗਾਂ ਜਿਹੜੇ ਮੰਨ ਲਈ ਗਈਆਂ ਸੀ ਪਰ ਹਾਲੇ ਤੱਕ ਲਾਗੂ ਨਹੀਂ ਹੋ ਰਹੇ, ਕੀ ਆਪਣੇ ਕਿੱਥੇ ਗੈਪ ਆ ਰਿਹਾ?
ਬਿਲਕੁਲ ਜੀ, ਵਾਰ-ਵਾਰ ਮੀਟਿੰਗਾਂ ਕਰਨ ਦੇ ਨਾਲ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਲੈਂਦੀ ਆ ਔਰ ਜਿਹੜੀ ਸਾਡੀ ਮੈਨੇਜਮੈਂਟ ਆ ਉਹ ਲਾਗੂ ਕਰਨ ਤੋਂ ਆਨਾਕਾਨੀ ਕਰਦੀ। ਪਤਾ ਨਹੀਂ ਇਹਦੇ ਵਿੱਚ ਕੀ ਕਾਰਨ ਆ ਔਰ ਸਰਕਾਰ ਦਾ ਦਬਦਬਾ ਨਹੀਂ ਹੈਗਾ ਜਾਂ ਸਰਕਾਰ ਦਾ ਕਹਿਣਾ ਨਹੀਂ ਅਫਸਰ ਮੰਨਦੇ, ਕੀ ਚੱਕਰ ਆ, ਕੀ ਚੱਕਰ ਨਹੀਂ।
ਸਰਕਾਰ ਤਾਂ ਕਹੇਗੀ ਆਪਣੇ ਅਸੀਂ ਤਾਂ ਮੰਗ ਲਈ ਸੀ, ਤੁਹਾਡੇ ਮੈਨੇਜਮੈਂਟ ਜਾਂ ਫਿਰ ਕਿਤੇ ਨਾ ਕਿਤੇ ਉਹੀ ਆਪਣੀ ਗਾਣਾ ਗਾਣੀ ਕਰ ਰਹੀ ਹੈ ਸਾਡਾ।
ਬਿਲਕੁਲ ਜੀ, ਜਿਹੜੀ ਹੁਣ ਮੈਨੇਜਮੈਂਟ ਆ ਉਹ ਸਰਕਾਰ ਦੇ ਅੰਡਰ ਆ, ਕਿਉਂਕਿ ਮੈਨੇਜਮੈਂਟ ਸਰਕਾਰ ਦੇ ਅੰਡਰ ਕਰਦੀ। ਜਦੋਂ ਸਰਕਾਰ ਮੈਨੇਜਮੈਂਟ ਨੂੰ ਕਹੇਗੀ, ਮੈਨੇਜਮੈਂਟ ਦੀ ਕੀ ਮਜਾਲ ਆ ਸਾਡੀਆਂ ਮੰਗਾਂ ਮੰਗਾਂ ਨਾ ਲਾਗੂ ਕਰਨ, ਕਿਉਂਕਿ ਇਹਦੇ ਵਿੱਚ ਘਾਟ ਆ ਤੇ ਘਾਟ ਸਰਕਾਰ ਦੀ ਆ, ਕਿਉਂਕਿ ਸਰਕਾਰ ਦਾ ਅਫਸਰਸ਼ਾਹੀ ਤੇ ਦਬਦਬਾ ਨਹੀਂ ਹੈਗਾ ਔਰ ਅਫਸਰਸ਼ਾਹੀ ਸਰਕਾਰ ਦੇ ਕਹਿਣ ਤੇ ਕੰਮ ਨਹੀਂ ਕਰ ਰਹੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਚਾਹੀਦਾ ਹੈਗਾ।
ਅਸੀਂ ਬਾਰ-ਬਾਰ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਔਰ ਆਪਣੀ ਅਫਸਰਸ਼ਾਹੀ ਨਾਲ ਰਾਬਤਾ ਬਣਾਓ ਔਰ ਰਾਬਤਾ ਬਣਾ ਕੇ ਉਹ ਜਿੰਨੇ ਵੀ ਮਹਿਕਮੇ ਦੇ ਵਿੱਚ ਅਫਸਰਸ਼ਾਹੀ ਆ ਉਹਨਾਂ ਨੂੰ ਤਾੜਨਾ ਕੀਤੀ ਜਾਵੇ, ਜਿਹੜੀਆਂ ਜੈਨੂਅਨ ਮੰਗਾਂ ਜੋ ਮਸਲੇ ਹੁੰਦੇ ਆ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ।
ਹਾਏ ਹਾਏ ਹਾਏ। ਪੀਆਰਟੀਸੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab Punbus P R T C container worker union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਾਹਿਬ ਟਰਾਂਸਪੋਰਟ ਮੁਰਦਾਬਾਦ, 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 ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਹਾਏ ਹਾਏ ਹਾਏ। ਸਭ ਕੇ ਪਿੱਟੋ ਹਾਏ ਹਾਏ ਚੋਰ ਪਿੱਟੋ ਹਾਏ ਹਾਏ, ਮੰਗਾਂ ਮੰਨਦੇ ਹਾਏ ਹਾਏ। ਹੈਡਾਬੀ ਪੁਲਿਸ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਹੈਡਾਬੀ ਪੁਲਿਸ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ।
ਅੱਜ ਭਾਜੀ ਤੁਸੀਂ ਪ੍ਰੋਟੈਸਟ ਵਗੈਰਾ ਕੀਤਾ ਹੈਗਾ, ਸਰਕਾਰ ਨਾਲ ਕਿਹੜੀ ਮੰਗਾਂ ਹੈਗੀਆਂ ਤੇ ਰੂਪ ਰੇ ਧਰਨਾ ਧਰਨੇ ਦੇ ਰੂਪ ਹੈਗਾ ਕੀ ਰਹਿਣ ਲੈ ਕੇ?
ਬਿਲਕੁਲ ਜੀ, ਸਾਡੀਆਂ ਮੇਨ ਜੈਨੂਅਨ ਮੰਗਾਂ, ਸਾਡੇ ਜਿੰਨੇ ਕੰਟਰੈਕਟ ਵਾਲੇ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣ ਔਰ ਜਿੰਨੇ ਆਊਟਸੋਰਸ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਵੇ ਔਰ ਜਿੰਨੇ ਸਾਡੇ ਛੋਟੀਆਂ-ਛੋਟੀਆਂ ਰਿਪੋਰਟਾਂ ਕਰਕੇ ਬੰਦੇ ਇਹਨਾਂ ਨੇ ਸਸਪੈਂਡ ਕੀਤੇ ਉਹਨਾਂ ਨੂੰ ਬਹਾਲ ਕੀਤਾ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਛੱਬੀ ਤਰੀਕ ਨੂੰ ਟਰੈਕਟਰ ਸਟੇਟ ਟਰਾਂਸਪੋਰਟ ਦਾ ਘਿਰਾਓ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਸਾਡੀ ਸੱਤ, ਅੱਠ, ਨੌਂ ਤਰੀਕ ਦੀ ਹੜਤਾਲ ਆ, ਮੁਕੰਮਲ ਤੌਰ ਤੇ ਚੱਕਾ ਜਾਮ ਹੋਏਗਾ। ਜੇ ਸਰਕਾਰ ਨੇ ਕੋਈ ਸਾਡੀ ਮੰਗ ਨਾ ਮੰਨੀ, ਹੋ ਸਕਦਾ ਹੜਤਾਲ ਸਾਡੀ ਅਣਮਿੱਥੇ ਸਮੇਂ ਤੱਕ ਵੀ ਚੱਲ ਜੇ।
ਸਰਕਾਰ ਦੀ ਜੋ ਮਨਸ਼ਾ ਕੀ ਲੱਗਦੀ ਜਿਹੜੀ ਆਪਣੇ ਤੁਸੀਂ ਕਿਹਾ ਸੀ ਕਿ ਮੰਨ- ਅਹ ਮੰਗਾਂ ਜਿਹੜੇ ਮੰਨ ਲਈ ਗਈਆਂ ਸੀ ਪਰ ਹਾਲੇ ਤੱਕ ਲਾਗੂ ਨਹੀਂ ਹੋ ਰਹੇ, ਕੀ ਆਪਣੇ ਕਿੱਥੇ ਗੈਪ ਆ ਰਿਹਾ?
ਬਿਲਕੁਲ ਜੀ, ਵਾਰ-ਵਾਰ ਮੀਟਿੰਗਾਂ ਕਰਨ ਦੇ ਨਾਲ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਲੈਂਦੀ ਆ ਔਰ ਜਿਹੜੀ ਸਾਡੀ ਮੈਨੇਜਮੈਂਟ ਆ ਉਹ ਲਾਗੂ ਕਰਨ ਤੋਂ ਆਨਾਕਾਨੀ ਕਰਦੀ। ਪਤਾ ਨਹੀਂ ਇਹਦੇ ਵਿੱਚ ਕੀ ਕਾਰਨ ਆ ਔਰ ਸਰਕਾਰ ਦਾ ਦਬਦਬਾ ਨਹੀਂ ਹੈਗਾ ਜਾਂ ਸਰਕਾਰ ਦਾ ਕਹਿਣਾ ਨਹੀਂ ਅਫਸਰ ਮੰਨਦੇ, ਕੀ ਚੱਕਰ ਆ ਕੀ ਚੱਕਰ ਨਹੀਂ।
ਸਰਕਾਰ ਤਾਂ ਕਹੇਗੀ ਆਪਣੇ ਅਸੀਂ ਤਾਂ ਮੰਗ ਲਈ ਤੇ ਤੁਹਾਡੇ ਮੈਨੇਜਮੈਂਟ ਜਾਂ ਫਿਰ ਕਿਤੇ ਨਾ ਕਿਤੇ ਉਹੀ ਆਪਣੀ ਗਾਣਾ ਗਾਣੀ ਕਰ ਰਹੀ ਹੈ ਸਾਡਾ ਕੋਈ ਰੋਲ ਨਹੀਂ।
ਬਿਲਕੁਲ ਜੀ, ਜਿਹੜੀ ਹੁਣ ਮੈਨੇਜਮੈਂਟ ਆ ਉਹ ਸਰਕਾਰ ਦੇ ਅੰਡਰ ਆ, ਕਿਉਂਕਿ ਮੈਨੇਜਮੈਂਟ ਸਰਕਾਰ ਦੇ ਅੰਡਰ ਕਰਦੀ। ਜਦੋਂ ਸਰਕਾਰ ਮੈਨੇਜਮੈਂਟ ਨੂੰ ਕਹੇਗੀ, ਮੈਨੇਜਮੈਂਟ ਦੀ ਕੀ ਮਜਾਲ ਆ ਸਾਡੀਆਂ ਮੰਗਾਂ ਮੰਗਾਂ ਨਾ ਲਾਗੂ ਕਰਨ, ਕਿਉਂਕਿ ਇਹਦੇ ਵਿੱਚ ਘਾਟ ਆ ਤੇ ਘਾਟ ਸਰਕਾਰ ਦੀ ਆ, ਕਿਉਂਕਿ ਸਰਕਾਰ ਦਾ ਅਫਸਰਸ਼ਾਹੀ ਤੇ ਦਬਦਬਾ ਨਹੀਂ ਹੈਗਾ ਔਰ ਅਫਸਰਸ਼ਾਹੀ ਸਰਕਾਰ ਦੇ ਕਹਿਣ ਤੇ ਕੰਮ ਨਹੀਂ ਕਰ ਰਹੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਅਠਾਈ ਦਾ ਹੈਗਾ ਅਠਾਈ
ਅਸੀਂ ਬਾਰ-ਬਾਰ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਔਰ ਆਪਣੀ ਅਫਸਰਸ਼ਾਹੀ ਨਾਲ ਰਾਬਤਾ ਬਣਾਓ ਔਰ ਰਾਬਤਾ ਬਣਾ ਕੇ ਉਹ ਜਿੰਨੇ ਵੀ ਮਹਿਕਮੇ ਦੇ ਵਿੱਚ ਅਫਸਰਸ਼ਾਹੀ ਆ ਉਹਨਾਂ ਨੂੰ ਤਾੜਨਾ ਕੀਤੀ ਜਾਵੇ, ਜਿਹੜੀਆਂ ਜੈਨੂਅਨ ਮੰਗਾਂ ਜੋ ਮਸਲੇ ਹੁੰਦੇ ਆ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ।
ਹਾਏ ਹਾਏ ਕਾਮਾ ਪੀਆਰਟੀਸੀ ਏਕਤਾ ਜਿੰਦਾਬਾਦ, ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। Punjab Punbus P R T C container worker union ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸੈਂਟਰ ਸਾਹਿਬ ਟਰਾਂਸਪੋਰਟ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ ਜਿੰਦਾਬਾਦ। ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੁਲਿਸ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਹਾਏ ਹਾਏ ਹਾਏ। ਸਭ ਕੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਚੋਰ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਮੰਗਾਂ ਮੰਨਦੇ ਹਾਏ ਹਾਏ। ਹੈਡਾਬੀ ਪੁਲਿਸ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਐਡਵਾਂਸ ਮਿਨਿਸਟਰ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ।
ਅੱਜ ਭਾਜੀ ਤੁਸੀਂ ਪ੍ਰੋਟੈਸਟ ਵਗੈਰਾ ਕੀਤਾ ਹੈਗਾ, ਸਰਕਾਰ ਨਾਲ ਕਿਹੜੀ ਮੰਗਾਂ ਹੈਗੀਆਂ ਤੇ ਰੂਪ ਰੇ ਧਰਨਾ ਧਰਨੇ ਦੇ ਰੂਪ ਹੈਗਾ ਕੀ ਰਹਿਣ ਲੈ ਕੇ?
ਬਿਲਕੁਲ ਜੀ, ਸਾਡੀਆਂ ਮੇਨ ਜੈਨੂਅਨ ਮੰਗਾਂ, ਸਾਡੇ ਜਿੰਨੇ ਕੰਟਰੈਕਟ ਵਾਲੇ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣ ਔਰ ਜਿੰਨੇ ਆਊਟਸੋਰਸ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਵੇ ਔਰ ਜਿੰਨੇ ਸਾਡੇ ਛੋਟੀਆਂ ਛੋਟੀਆਂ ਰਿਪੋਰਟਾਂ ਕਰਕੇ ਬੰਦੇ ਇਹਨਾਂ ਨੇ ਸਸਪੈਂਡ ਕੀਤੇ ਉਹਨਾਂ ਨੂੰ ਬਹਾਲ ਕੀਤਾ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਛੱਬੀ ਤਰੀਕ ਨੂੰ ਟਰੈਕਟਰ ਸਟੇਟ ਟਰਾਂਸਪੋਰਟ ਦਾ ਘਿਰਾਓ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਸਾਡੀ ਸੱਤ, ਅੱਠ, ਨੌਂ ਤਰੀਕ ਦੀ ਹੜਤਾਲ ਆ, ਮੁਕੰਮਲ ਤੌਰ ਤੇ ਚੱਕਾ ਜਾਮ ਹੋਏਗਾ। ਜੇ ਸਰਕਾਰ ਨੇ ਕੋਈ ਸਾਡੀ ਮੰਗ ਨਾ ਮੰਨੀ, ਹੋ ਸਕਦਾ ਹੜਤਾਲ ਸਾਡੀ ਅਣਮਿੱਥੇ ਸਮੇਂ ਤੱਕ ਵੀ ਚੱਲ ਜੇ।
ਸਰਕਾਰ ਦੀ ਜੋ ਮਨਸ਼ਾ ਕੀ ਲੱਗਦੀ ਜਿਹੜੀ ਆਪਣੇ ਤੁਸੀਂ ਕਿਹਾ ਸੀ ਕਿ ਮੰਨ- ਅਹ ਮੰਗਾਂ ਜਿਹੜੇ ਮੰਨ ਲਈ ਗਈਆਂ ਸੀ ਪਰ ਹਾਲੇ ਤੱਕ ਲਾਗੂ ਨਹੀਂ ਹੋ ਰਹੇ, ਕੀ ਆਪਣੇ ਕਿੱਥੇ ਗੈਪ ਆ ਰਿਹਾ?
ਬਿਲਕੁਲ ਜੀ, ਵਾਰ-ਵਾਰ ਮੀਟਿੰਗਾਂ ਕਰਨ ਦੇ ਨਾਲ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਲੈਂਦੀ ਆ ਔਰ ਜਿਹੜੀ ਸਾਡੀ ਮੈਨੇਜਮੈਂਟ ਆ ਉਹ ਲਾਗੂ ਕਰਨ ਤੋਂ ਆਨਾਕਾਨੀ ਕਰਦੀ। ਪਤਾ ਨਹੀਂ ਇਹਦੇ ਵਿੱਚ ਕੀ ਕਾਰਨ ਆ ਔਰ ਸਰਕਾਰ ਦਾ ਦਬਦਬਾ ਨਹੀਂ ਹੈਗਾ ਜਾਂ ਸਰਕਾਰ ਦਾ ਕਹਿਣਾ ਨਹੀਂ ਅਫਸਰ ਮੰਨਦੇ, ਕੀ ਚੱਕਰ ਆ ਕੀ ਚੱਕਰ ਨਹੀਂ।
ਸਰਕਾਰ ਤਾਂ ਕਹੇਗੀ ਆਪਣੇ ਅਸੀਂ ਤਾਂ ਮੰਗ ਲਈ ਸੀ, ਤੁਹਾਡੇ ਮੈਨੇਜਮੈਂਟ ਜਾਂ ਫਿਰ ਕਿਤੇ ਨਾ ਕਿਤੇ ਉਹੀ ਆਪਣੀ ਗਾਣਾ ਗਾਣੀ ਕਰ ਰਹੀ ਹੈ ਸਾਡਾ ਕੋਈ ਰੋਲ ਨਹੀਂ।
ਬਿਲਕੁਲ ਜੀ, ਜਿਹੜੀ ਹੁਣ ਮੈਨੇਜਮੈਂਟ ਆ ਉਹ ਸਰਕਾਰ ਦੇ ਅੰਡਰ ਆ, ਕਿਉਂਕਿ ਮੈਨੇਜਮੈਂਟ ਸਰਕਾਰ ਦੇ ਅੰਡਰ ਕਰਦੀ। ਜਦੋਂ ਸਰਕਾਰ ਮੈਨੇਜਮੈਂਟ ਨੂੰ ਕਹੇਗੀ, ਮੈਨੇਜਮੈਂਟ ਦੀ ਕੀ ਮਜਾਲ ਆ ਸਾਡੀਆਂ ਮੰਗਾਂ ਮੰਗਾਂ ਨਾ ਲਾਗੂ ਕਰਨ, ਕਿਉਂਕਿ ਇਹਦੇ ਵਿੱਚ ਘਾਟ ਆ ਤੇ ਘਾਟ ਸਰਕਾਰ ਦੀ ਆ, ਕਿਉਂਕਿ ਸਰਕਾਰ ਦਾ ਅਫਸਰਸ਼ਾਹੀ ਤੇ ਦਬਦਬਾ ਨਹੀਂ ਹੈਗਾ ਔਰ ਅਫਸਰਸ਼ਾਹੀ ਸਰਕਾਰ ਦੇ ਕਹਿਣ ਤੇ ਕੰਮ ਨਹੀਂ ਕਰ ਰਹੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਅਠਾਈ ਦਾ ਹੈਗਾ ਟਾਈਮ।
ਅਸੀਂ ਬਾਰ-ਬਾਰ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਔਰ ਆਪਣੀ ਅਫਸਰਸ਼ਾਹੀ ਨਾਲ ਰਾਬਤਾ ਬਣਾਓ ਔਰ ਰਾਬਤਾ ਬਣਾ ਕੇ ਉਹ ਜਿੰਨੇ ਵੀ ਮਹਿਕਮੇ ਦੇ ਵਿੱਚ ਅਫਸਰਸ਼ਾਹੀ ਆ ਉਹਨਾਂ ਨੂੰ ਤਾੜਨਾ ਕੀਤੀ ਜਾਵੇ, ਜਿਹੜੀਆਂ ਜੈਨੂਅਨ ਮੰਗਾਂ ਜੋ ਮਸਲੇ ਹੁੰਦੇ ਆ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ।